ਹੈਲੋ एवਰੀਵਨ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦੀ ਮੇਰੀ ਰੈਸਪੀ ਹੈਗੀ ਆ, ਤੁਸੀਂ ਦੇਖ ਹੀ ਰਹੇ ਹੋਵੋਗੇ ਜੀ, ਆਪਾਂ ਲਈਆਂ ਅੱਜ ਮੋਟੀਆਂ ਮਿਰਚਾਂ, ਜਿਹੜੀਆਂ ਕਿ ਸ਼ਿਮਲਾ ਮਿਰਚ ਦੀ ਤਰ੍ਹਾਂ ਹੀ ਹੁੰਦੀਆਂ ਨੇ। ਤੇ ਅੱਜ ਅਸੀਂ ਇਹਨਾਂ ਦੀ ਜਿਹੜੀ ਰੈਸਪੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਅਸੀਂ ਇਹਨਾਂ ਦੀ ਵੀ ਜਿਹੜੀ ਸਬਜ਼ੀ ਆ ਬਣਾ ਕੇ ਖਾਂਦੇ ਆ, ਤੇ ਉਹ ਵੀ ਅਸੀਂ ਕਿੱਦਾਂ ਬਣਾਉਂਦੇ ਆ। ਜ਼ਿਆਦਾ ਮਤਲਬ ਇਹ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਈਜ਼ੀਲੀ ਇਹ ਰੈਸਪੀ ਬਣ ਕੇ ਜਿਹੜੀ ਆ ਰੈਡੀ ਹੁੰਦੀ ਆ। ਤੇ ਚਲੋ ਆਓ ਫਿਰ ਕਰਦੇ ਹਾਂ ਸਟਾਰਟ ਆਪਾਂ। ਜਿੱਦਾਂ ਅਸੀਂ ਸ਼ਿਮਲਾ ਮਿਰਚ ਨੂੰ ਬਣਾਉਂਦੇ ਆ ਨਾ ਜੀ, ਕਟਿੰਗ ਕਰਕੇ ਵਿੱਚੋਂ ਬੀਜ ਵਗੈਰਾ ਕੱਢ ਕੇ, ਤੇ ਉਦਾਂ ਹੀ ਅਸੀਂ ਇਹਨਾਂ ਨੂੰ ਅੱਜ ਬਣਾਵਾਂਗੇ ਤੇ ਤੁਹਾਡੇ ਸਾਹਮਣੇ ਰੈਸਪੀ ਜਿਹੜੀ ਆਪਾਂ ਤਿਆਰ ਕਰਾਂਗੇ। ਮੈਂ ਲਈਆਂ ਹੋਈਆਂ ਸੀ ਜੀ ਥੋੜੀਆਂ ਜਿਹੀਆਂ ਮਿਰਚਾਂ, ਤੁਸੀਂ ਦੇਖ ਸਕਦੇ ਹੋ, ਪਤਾ ਨਹੀਂ ਮੈਨੂੰ ਪਾਈਆ ਹੋਣੀਆਂ ਕਿ ਕਿੰਨੀਆਂ ਨੇ, ਬਿਲਕੁਲ ਥੋੜੀਆਂ ਜਿਹੀਆਂ ਲਈਆਂ ਸੀ ਮੈਂ, ਜਿੰਨੀਆਂ ਕੁ ਮਤਲਬ ਅਸੀਂ ਖਾ ਲਈਏ ਇੱਕ ਟਾਈਮ। ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੋਇਆ ਤੇ ਹੁਣ ਅਸੀਂ ਤੁਹਾਡੇ ਸਾਹਮਣੇ ਇਹਨਾਂ ਦੀ ਜਿਹੜੀ ਕਟਿੰਗ ਕਰਾਂਗੇ। ਓਕੇ ਜੀ, ਕਟਿੰਗ ਅਸੀਂ ਇਹਨਾਂ ਦੀ ਸਾਰੀ ਨਹੀਂ ਕਰਨੀ ਹੈਗੀ, ਪੂਰੀ ਚੰਗੀ ਤਰ੍ਹਾਂ ਨਹੀਂ ਕੱਟ ਦੇਣਾ ਹੈਗਾ। ਅਸੀਂ ਬਸ ਇਹਨੂੰ ਇੱਦਾਂ ਕਟਿੰਗ ਕਰਕੇ ਨਾ ਸਿਰਫ ਇਹਦੇ ਵਿੱਚੋਂ ਬੀਜ ਕੱਢਣੇ ਆ ਜੀ, ਹੋਰ ਅਸੀਂ ਇਹਦੇ ਚੋਂ ਕੁਛ ਨਹੀਂ ਕੱਢਣਾ। ਜਿੱਦਾਂ ਹੀ ਅਸੀਂ ਸ਼ਿਮਲਾ ਮਿਰਚ ਦੇ ਵਿੱਚੋਂ ਬੀਜ ਕੱਢ ਦਈਦੇ ਨਾ, ਕਿਉਂਕਿ ਬੀਜ ਤੁਹਾਨੂੰ ਪਤਾ ਸਿਹਤ ਲਈ ਸਹੀ ਨਹੀਂ ਹੁੰਦੇ, ਤੇ ਅਸੀਂ ਬੀਜ ਕਿਸੇ ਵੀ ਚੀਜ਼ ਦੇ ਜਿਹੜੇ ਆ ਨਹੀਂ ਖਾਂਦੇ। ਇਸੇ ਕਰਕੇ ਆਪਾਂ ਹਰੀ ਮਿਰਚ ਹੀ ਖਾਂਦੇ ਆ, ਲਾਲ ਮਿਰਚ ਆਪਾਂ ਖਾਂਦੇ ਨਹੀਂ ਹੈਗੇ, ਕਿਉਂਕਿ ਲਾਲ ਮਿਰਚ ਦਾ ਜਿਹੜਾ ਬੀਜ ਹੈ ਹੁੰਦਾ ਨਾ ਅੰਦਰ ਉਹਦੇ ਬੀਜ, ਉਹ ਗਲਦੇ ਨਹੀਂ ਹੁੰਦੇ ਜੀ। ਉਹ ਪੀਸੇ ਜਾਣ ਤੇ ਫੇਰ ਠੀਕ ਆ, ਨਹੀਂ ਤੇ ਉਹਨਾਂ ਨੇ ਗਲਣਾ ਨਹੀਂ ਹੁੰਦਾ। ਠੀਕ ਹੈ ਜੀ, ਆ ਦੇਖੋ ਇਸ ਤਰ੍ਹਾਂ ਕਰਕੇ ਨਾ ਆਪਾਂ ਕਿਸੇ ਵੀ ਆਈਡੀਆ ਦੇ ਨਾਲ ਨਾ, ਆ ਦੇਖੋ ਆਪਾਂ ਬੀਜ ਜਿਹੜੇ ਆ ਬਾਹਰ ਕੱਢ ਦੇਵਾਂਗੇ। ਇਦਾਂ ਹੀ ਅਸੀਂ ਸਾਰੀਆਂ ਮਿਰਚਾਂ ਨੂੰ ਰੈਡੀ ਕਰਨਾ, ਬੀਜ ਬਾਹਰ ਕੱਢ ਕੇ। ਇਸ ਤਰ੍ਹਾਂ ਬੜੀ ਆਸਾਨੀ ਦੇ ਨਾਲ ਜਿਹੜੇ ਬੀਜ ਨੇ ਨਿਕਲ ਜਾਂਦੇ ਆ। ਦੇਖ ਲਓ ਤੁਸੀਂ, ਸਾਫ਼ ਹੋ ਗਈਆਂ। ਬਸ ਇਦਾਂ ਹੀ ਮੈਂ ਸਾਰੀਆਂ ਮਿਰਚਾਂ ਨੂੰ ਕਲੀਅਰ ਕਰ ਲੈਣਾ। ਦੇਖੋ ਕਈਆਂ ਮਿਰਚਾਂ ਦੇ ਵਿੱਚ ਤੇ ਬਹੁਤ ਜ਼ਿਆਦਾ ਬੀ ਹੈਗੇ ਨੇ, ਉਹਨਾਂ ਨੂੰ ਇੱਥੋਂ ਅੱਗੋਂ ਕੱਟ ਮਾਰ ਲਓ ਨਾ ਤੇ ਫਿਰ ਬੜੀ ਵਧੀਆ ਤਰ੍ਹਾਂ ਨਿਕਲ ਜਾਂਦੇ ਆ। ਸੇਮ ਸ਼ਿਮਲਾ ਮਿਰਚ ਦੀ ਕਾਪੀ ਨੇ, ਇਹ ਆ ਕਿ ਉਹ ਗੋਲਾਈ 'ਚ ਹੁੰਦੀਆਂ ਨੇ ਤੇ ਇਹ ਲੈਂਥ ਹੀ ਹੁੰਦੀਆਂ ਨੇ ਜੀ ਇਹ। ਠੀਕ ਹੈ, ਦੇਖੋ ਇਸ ਤਰ੍ਹਾਂ ਅਸੀਂ ਨਾ ਸਾਰੀਆਂ ਮਿਰਚਾਂ ਨੂੰ ਕਰਕੇ ਰੈਡੀ ਕਰ। ਥੋੜ੍ਹਾ ਜਿਹਾ ਇੱਥੇ ਦੇਖੋ ਦਾਗ ਲੱਗਾ ਹੋਇਆ ਕੋਈ, ਇਸ ਤਰ੍ਹਾਂ ਇਹਨੂੰ ਆਪਾਂ ਸਾਫ਼ ਕਰ ਲਿਆ ਹੈਗਾ ਜੀ। ਹੁਣ ਅਸੀਂ ਇਹਨੂੰ ਇੱਦਾਂ ਅੱਗੋਂ ਹੀ ਬਸ ਮਾੜਾ ਜਿਹਾ ਕੱਟ ਮਾਰ ਲਿਓ, ਦੇਖੋ ਸਾਰੀ ਸਫਾਈ ਹੋ ਜਾਣੀ ਹੈ ਜੀ, ਬੜੀ ਵਧੀਆ।
ਦੇਖੋ, ਬੀਜ ਜਿਹੜੇ ਨੇ ਐਦਾਂ ਨਿਕਲ ਕੇ ਤੇ ਬਾਹਰ ਜਿਹੜੀ ਹੈ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਹੈ ਮਿਰਚਾਂ ਦੀ। ਤੇ ਬੀ ਆਪਾਂ ਨਹੀਂ ਖਾਂਦੇ ਹੁੰਦੇ ਜੀ, ਨਾ ਹੀ ਸ਼ਿਮਲਾ ਮਿਰਚਾਂ ਦੇ ਖਾਂਦੇ ਆ ਤੇ ਨਾ ਹੀ ਅਸੀਂ ਇਹਨਾਂ ਦੇ ਬੀਜ ਜਿਹੜੇ ਆ ਖਾਵਾਂਗੇ। ਤੇ ਇਹ ਜਿਹੜੀ ਰੈਸਿਪੀ ਹੈ ਬਣ ਕੇ ਬੜੀ ਵਧੀਆ ਲੱਗਣੀ ਆ ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਜ਼ਰੂਰ ਬਣਾਓਗੇ। ਤੇ ਇਦਾਂ ਹੀ ਅਸੀਂ ਸਾਰੀਆਂ ਮਿਰਚਾਂ ਨੂੰ ਸਾਫ਼ ਕਰ ਲੈਣਾ ਹੈਗਾ, ਵਿੱਚੋਂ ਬੀ ਬਾਹਰ ਕੱਢ ਲੈਣੇ ਆ। ਤੇ ਮੈਂ ਤੁਹਾਨੂੰ ਸਾਫ਼ ਕਰਕੇ ਸਾਰੀਆਂ ਦਿਖਾਉਣੀ। ਤੇ ਦੇਖੋ ਜੀ ਫਰੈਂਡਸ, ਅਸੀਂ ਸਾਰੀਆਂ ਮਿਰਚਾਂ ਜਿਹੜੀਆਂ ਵਾ ਸਾਫ਼ ਕਰ ਲਈਆਂ ਹੋਈਆਂ, ਵਿੱਚੋਂ ਬੀਜ ਜਿਹੜੇ ਕੱਢ ਕੇ ਤੇ ਤਿਆਰ ਕਰ ਲਈਆਂ ਹੋਈਆਂ। ਹੁਣ ਇਹਦੇ ਵਾਸਤੇ ਜਿਹੜਾ ਸਾਡੇ ਕੋਲ ਮਟੀਰੀਅਲ ਅਸੀਂ ਰੈਡੀ ਕਰਨਾ ਹੈ, ਉਹ ਮੈਂ ਤੁਹਾਨੂੰ ਦਿਖਾਉਣੀ ਹੈ ਕੀ ਆ ਤੇ ਇਹ ਅਸੀਂ ਕਿਹਦੇ ਨਾਲ ਵਿੱਚੋਂ ਫਿਲ ਕਰਨੀਆਂ ਨੇ, ਕਿਉਂਕਿ ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਬੀਜ ਕੱਢ ਕੇ ਸਾਫ਼ ਕਰ ਲਈਆਂ ਹੋਈਆਂ ਤੇ ਹੁਣ ਅਸੀਂ ਇਹਦੇ 'ਚ ਕੀ ਫਿਲਿੰਗ ਕਰਨੀ ਸੀ ਉਹ ਤੁਹਾਨੂੰ ਦੱਸਿਆ ਨਹੀਂ ਸੀ। ਤੇ ਚਲੋ ਹੁਣ ਆਪਾਂ ਦੱਸਦੇ ਹਾਂ ਜੀ। ਉਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਤੇ ਮੈਂ ਖਾਲੀ ਬਾਉਲ ਲੈ ਲਿਆ ਹੋਇਆ, ਉਹਦੇ ਵਿੱਚ ਪਾਵਾਂਗੇ ਅਸੀਂ ਉਬਲੇ ਹੋਏ ਆਲੂ। ਜਿੱਦਾਂ ਅਸੀਂ ਸ਼ਿਮਲਾ ਮਿਰਚ ਨੂੰ ਉਬਲੇ ਹੋਏ ਆਲੂ ਪਾ ਕੇ ਬਣਾਉਂਦੇ ਆ ਨਾ ਫਿਲ ਕਰਕੇ, ਬਸ ਸੇਮ ਹੀ ਇਦਾਂ ਹੀ ਅਸੀਂ ਇਹਨਾਂ ਨੂੰ ਬਣਾਉਣਾ ਹੈ। ਤੇ ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਕੱਟੇ ਹੋਏ ਪਿਆਜ਼। ਪਿਆਜ਼ ਤੁਸੀਂ ਸਕਿਪ ਵੀ ਕਰ ਸਕਦੇ ਹੋ ਅਗਰ ਤੁਹਾਡੇ ਬੱਚੇ ਨਹੀਂ ਖਾਂਦੇ, ਠੀਕ ਹੈ ਜੀ। ਤੇ ਨਾਲ ਹੀ ਅਸੀਂ ਪਾ ਰਹੇ ਹਾਂ ਦੋ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਪਿਆਜ਼ ਮੈਂ ਬਿਲਕੁਲ ਛੋਟਾ ਜਿਹਾ ਹੀ ਕੱਟਿਆ ਸੀ ਕਿਉਂਕਿ ਮਿਰਚਾਂ ਥੋੜ੍ਹੀਆਂ ਨੇ ਨਾ ਮੇਰੇ ਕੋਲ। ਤੇ ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਚਿਲੀ ਫਲੇਕਸ, ਇਹਦਾ ਫਲੇਵਰ ਬਹੁਤ ਅੱਛਾ ਆਉਂਦਾ। ਤੇ ਹੁਣ ਮੈਂ ਇਹਦੇ 'ਚ ਪਾਉਂਗੀ ਹਲਕਾ ਜਿਹਾ ਜੀਰਾ ਪਾਉਣਾ ਤੇ ਨਮਕ ਜਿਹੜਾ ਪਾਉਣਾ ਆ ਅਸੀਂ ਟੇਸਟ ਦੇ ਅਕੋਰਡਿੰਗ ਹੀ ਪਾਵਾਂਗੇ। ਨਮਕ ਜੀ ਮੈਂ ਸੇਂਦਾ ਯੂਜ਼ ਕਰਦੀ ਹਾਂ, ਇਹ ਜ਼ਿਆਦਾ ਹੀ ਪੈਂਦਾ ਹੁੰਦਾ, ਠੀਕ ਹੈ ਜੀ। ਇਹ ਹੁਣ ਪਾਵਾਂਗੇ ਗਰਮ ਮਸਾਲਾ। ਤੇ ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜਿਹਦਾ ਫਲੇਵਰ ਬਹੁਤ ਅੱਛਾ ਆਉਂਦਾ, ਉਹ ਕੀ ਹੋਏਗਾ, ਆਮਚੂਰ ਮਸਾਲਾ। ਦੇਖੋ ਜੀ, ਆਮਚੂਰ ਪਾ ਰਹੀ ਹਾਂ ਮੈਂ ਕਿਉਂਕਿ ਇਹਦਾ ਜਿਹੜਾ ਖੱਟਾਪਨ ਹੁੰਦਾ ਨਾ ਉਹ ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਨਾ ਹੈ ਆਲੂਆਂ ਨੂੰ। ਹਾਂਜੀ, ਆਲੂ ਅਸੀਂ ਪੂਰੇ ਮੈਸ਼ ਕਰ ਲਏ ਹੋਏ ਆ। ਜਿੱਦਾਂ ਕਿ ਅਸੀਂ ਰੋਟੀ ਬਣਾਉਣ ਵਾਸਤੇ ਆਲੂਆਂ ਨੂੰ ਰੈਡੀ ਕਰਦੇ ਆ ਨਾ ਮਟੀਰੀਅਲ ਪਾ ਕੇ, ਸੇਮ ਹੀ ਉੱਦਾਂ ਰੈਡੀ ਹੋਏ ਆ। ਆਲੂਆਂ ਦੇ ਵਿੱਚ ਅੱਜ ਮੈਂ ਧਨੀਆ ਨਹੀਂ ਪਾਇਆ ਕਿਉਂਕਿ ਅੱਜ ਧਨੀਆ ਹੈ ਨਹੀਂ ਸੀ, ਬਾਰਿਸ਼ ਦਾ ਮੌਸਮ ਚੱਲਦਾ ਪਿਆ ਤੇ ਧਨੀਆ ਜਿਹੜਾ ਕਿ ਜਲਦੀ ਖਰਾਬ ਵੀ ਹੋ ਜਾਂਦਾ ਆ। ਇਸ ਕਰਕੇ ਮੈਂ ਧਨੀਆ ਨਹੀਂ ਲੈ ਕੇ ਆਈ ਸੀਗੀ ਮਾਰਕੀਟ ਤੋਂ ਤੇ ਮੈਂ ਸਕਿਪ ਕਰ ਦਿੱਤਾ। ਧਨੀਆ ਪਿਆ ਹੋਵੇ ਤੇ ਹੋਰ ਵੀ ਜ਼ਿਆਦਾ ਫਲੇਵਰ ਜਿਹੜਾ ਵੱਧ ਜਾਂਦਾ ਜੀ ਇਹਦਾ। ਤੇ ਚਲੋ ਜੀ, ਹੁਣ ਅਸੀਂ ਆਲੂਆਂ ਨੂੰ ਮਿਰਚਾਂ ਦੇ ਵਿੱਚ ਫਿਲ ਕਰਦੇ ਹਾਂ ਤੇ ਫਿਰ ਅਸੀਂ ਇਹਨਾਂ ਨੂੰ ਫਰਾਈ ਕਰਨਾ।
ਇਸ ਤਰ੍ਹਾਂ ਅਸੀਂ ਮਤਲਬ ਜਿੰਨੇ ਵੀ ਆਲੂ ਇਹਨਾਂ 'ਚ ਪੈ ਰਹੇ ਆ ਨਾ, ਓਨੇ ਓਨੇ ਅਸੀਂ ਇਹਨਾਂ 'ਚ ਆਲੂ ਪਾਉਣੇ ਆ। ਦੇਖੋ, ਪੂਰੇ ਐਂਡ ਤੱਕ ਨਾ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਸਾਰੀਆਂ ਮਿਰਚਾਂ ਨੂੰ ਭਰ ਕੇ ਚੰਗੀ ਤਰ੍ਹਾਂ ਆਲੂਆਂ ਦੇ ਨਾਲ ਤੇ ਰੈਡੀ ਕਰਾਂਗੇ ਜੀ। ਇਹ ਸਬਜ਼ੀ ਬਹੁਤ ਹੀ ਆਸਾਨ ਆ ਜੀ ਬਣਾਉਣੀ, ਕੋਈ ਜ਼ਿਆਦਾ ਇਹਦਾ ਔਖਾ ਕੰਮ ਨਹੀਂ ਹੈਗਾ। ਇਸ ਤਰ੍ਹਾਂ ਹੀ ਅਸੀਂ ਹੌਲੀ ਹੌਲੀ ਸਾਰੀਆਂ ਮਿਰਚਾਂ ਨੂੰ ਆਲੂਆਂ ਦੇ ਨਾਲ ਫਿਲ ਕਰ ਲੈਣਾ। ਮਤਲਬ ਇੱਥੋਂ ਲੈ ਕੇ ਤੇ ਲਾਸਟ ਤੱਕ ਆਪਾਂ ਜਿਹੜੇ ਆਲੂ ਵਿੱਚ ਚੰਗੀ ਤਰ੍ਹਾਂ ਫਿਲ ਕਰਨੇ ਆ। ਬਸ ਇਸ ਤਰ੍ਹਾਂ ਹੌਲੀ ਹੌਲੀ ਸਾਰੀਆਂ ਨੂੰ ਫਿਲ ਕਰਕੇ ਦੱਸਦੇ ਆ। ਫਰੈਂਡਸ, ਮਿਰਚਾਂ ਅਸੀਂ ਸਾਰੀਆਂ ਜਿਹੜੀਆਂ ਫਿਲ ਕਰਕੇ ਤਿਆਰ ਕਰ ਲਈਆਂ ਹੋਈਆਂ ਆਲੂਆਂ ਦੇ ਨਾਲ। ਤੇ ਚਲੋ ਹੁਣ ਗੈਸ ਦੇ ਉੱਪਰ ਆਪਾਂ ਰੱਖਦੇ ਹਾਂ ਪੈਨ ਤੇ ਇਹਨਾਂ ਨੂੰ ਫਰਾਈ ਕਰਦੇ ਹਾਂ। ਗੈਸ ਦੇ ਉੱਪਰ ਰੱਖ ਦਿੱਤਾ ਹੋਇਆ ਜੀ ਅਸੀਂ ਪੈਨ, ਤੇ ਹੁਣ ਅਸੀਂ ਕਰਾਂਗੇ ਗੈਸ ਨੂੰ ਔਨ। ਪੈਨ ਸਾਡਾ ਡਰਾਈ ਹੋ ਚੁੱਕਾ ਹੋਇਆ ਤੇ ਗਰਮ ਵੀ ਹੋ ਗਿਆ। ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਜੀ ਮਸਟਰਡ ਆਇਲ। ਤੁਹਾਨੂੰ ਜਿਹੜਾ ਵੀ ਆਇਲ ਪਸੰਦ ਆ ਤੁਸੀਂ ਉਹ ਪਾ ਸਕਦੇ ਹੋ, ਜੋ ਵੀ ਤੁਸੀਂ ਯੂਜ਼ ਕਰਦੇ ਹੋ, ਠੀਕ ਹੈ। ਆਪਾਂ ਇਹਨਾਂ ਨੂੰ ਡੀਪ ਫਰਾਈ ਨਹੀਂ ਕਰ ਰਹੇ, ਇਸ ਲਈ ਮੈਂ ਘੱਟ ਹੀ ਆਇਲ ਪਾਇਆ ਹੈ। ਬਸ ਆਇਲ ਗਰਮ ਹੋਣ ਦੀ ਹੁਣ ਅਸੀਂ ਵੇਟ ਕਰਾਂਗੇ। ਤੇਲ ਹੋ ਗਿਆ ਜੀ ਸਾਡਾ ਗਰਮ। ਹੁਣ ਅਸੀਂ ਇਹਦੇ 'ਚ ਰੱਖ ਰਹੇ ਹਾਂ ਜੀ ਮਿਰਚਾਂ। ਤੇਲ ਨਾ ਜ਼ਿਆਦਾ ਗਰਮ ਹੋ ਗਿਆ ਸੀਗਾ ਤੇ ਮੈਂ ਇਹਨੂੰ ਨਾ ਠੰਡਾ ਕੀਤਾ ਹੁਣ ਹਲਕਾ ਜਿਹਾ, ਤਾਂ ਕਿ ਜ਼ਿਆਦਾ ਗਰਮ ਜਿਹੜਾ ਉਹਨੇ ਤੇ ਫਿਰ ਮਿਰਚਾਂ ਹੀ ਸਾੜ ਦੇਣੀਆਂ ਸੀ। ਬਸ ਇੱਦਾਂ ਅਸੀਂ ਇਹਨਾਂ ਨੂੰ ਰੱਖ ਦੇਣਾ ਹੈ ਜੀ। ਹੌਲੀ ਹੌਲੀ ਰੱਖਿਓ ਵੀ ਛਿੱਟੇ ਨਾ ਪੈਣ ਹੈ ਨਾ ਉੱਪਰ। ਗਰਮ ਤੇਲ ਦੇ ਛਿੱਟੇ ਬਹੁਤ ਖਤਰਨਾਕ ਹੁੰਦੇ ਆ। ਅਸੀਂ ਇੱਦਾਂ ਸਾਰੀਆਂ ਮਿਰਚਾਂ ਨੂੰ ਰੱਖ ਦਿੱਤਾ ਹੋਇਆ ਜੀ, ਤੇ ਇਹਨੂੰ ਅਸੀਂ ਨਾ ਉਹ ਚਿਮਟੇ ਦੇ ਨਾਲ ਹੌਲੀ ਹੌਲੀ ਪਲਟੀ ਕਰਾਂਗੇ। ਤੇ ਇਹਨੂੰ ਹੁਣ ਅਸੀਂ ਹਲਕਾ ਜਿਹਾ ਕਵਰ ਕਰਨਾ ਆ, ਜਿਹੜਾ ਕਿ ਚੰਗੀ ਤਰ੍ਹਾਂ ਉੱਪਰੋਂ ਥੱਲਿਓਂ ਚੰਗੀ ਤਰ੍ਹਾਂ ਪੱਕ ਜਾਣ ਮਿਰਚਾਂ, ਠੀਕ ਹੈ ਜੀ। ਅਸੀਂ ਇਹਨਾਂ ਨੂੰ ਥੋੜ੍ਹੀ ਦੇਰ ਬਾਅਦ ਓਪਨ ਕਰਕੇ ਤੇ ਪਲਟੀ ਕਰਾਂਗੇ। ਇੱਦਾਂ ਮਿਰਚਾਂ ਬਣਦੀਆਂ ਦੀ ਆਵਾਜ਼ ਆ ਰਹੀ ਹੈ ਨਾ, ਕਿਉਂਕਿ ਉੱਪਰੋਂ ਇੱਥੋਂ ਸਟੀਮ ਦਾ ਜਿਹੜਾ ਪਾਣੀ ਹੈਗਾ ਨਾ ਉਹ ਨੀਚੇ ਜਾ ਰਿਹਾ ਤੇਲ 'ਚ। ਦੇਖਦੇ ਹਾਂ ਇਹਨਾਂ ਨੂੰ।
ਬਹੁਤ ਛਿੱਟੇ ਪੈ ਰਹੇ ਆ ਵੀ। ਇਹਨਾਂ ਨੂੰ ਅਸੀਂ ਹੁਣ ਮਤਲਬ ਉਲਟੀਆਂ ਕਰਨਾ ਹੈਗਾ, ਪੁੱਠੀਆਂ ਕਹਿ ਲਓ ਇਸ ਤਰ੍ਹਾਂ। ਮਗਰ ਬਹੁਤ ਧਿਆਨ ਨਾਲ ਕਰਿਓ ਬਈ, ਛਿੱਟੇ ਪੈ ਰਹੇ ਆ, ਕਿਉਂਕਿ ਉੱਪਰੋਂ ਆਪਾਂ ਕਵਰ ਕਰ ਦਿੱਤੀਆਂ ਸੀ ਤੇ ਉਹ ਸਟੀਮ ਦਾ ਜਿਹੜਾ ਪਾਣੀ ਸੀਗਾ ਨਾ, ਉਹ ਤੇਲ ਦੇ ਵਿੱਚ ਚਲਾ ਗਿਆ। ਠੀਕ ਹੈ, ਇਸ ਤਰ੍ਹਾਂ ਅਸੀਂ ਇਹਨਾਂ ਨੂੰ ਪਕਾਉਣਾ ਵੀ ਤੇ ਸਲੋ ਸਲੋ ਆ ਨਾ, ਸਾੜਨੀਆਂ ਥੋੜ੍ਹੀ ਹੈਗੀਆਂ। ਸਾੜ ਕੇ ਤੇ ਫਿਰ ਟੇਸਟ ਹੀ ਨਹੀਂ ਆਉਣਾ ਕਿਸੇ ਵੀ ਇਹਦਾ, ਮਿਰਚ ਦਾ ਜਾਂ ਆਲੂਆਂ ਦਾ ਕੋਈ ਵੀ। ਚਲੋ ਜੀ, ਇਹਨਾਂ ਨੂੰ ਆਪਾਂ ਫਿਰ ਤੋਂ ਹੁਣ ਨਾ ਕਵਰ ਕਰਨਾ, ਕਿਉਂਕਿ ਦੂਸਰੀ ਸਾਈਡ ਤੋਂ ਵੀ ਪੱਕ ਜਾਣਾ। ਫਿਰ ਦਿਖਾਉਂਦੇ ਆ ਜੀ ਤੁਹਾਨੂੰ। ਫਰੈਂਡਸ, ਮਿਰਚਾਂ ਬਣ ਕੇ ਸਾਡੀਆਂ ਬਿਲਕੁਲ ਰੈਡੀ ਹੋ ਚੁੱਕੀਆਂ ਆ ਤੇ ਹੁਣ ਅਸੀਂ ਇਹਨਾਂ ਨੂੰ ਇੱਧਰ ਬਾਉਲ ਦੇ ਵਿੱਚ ਕੱਲੀ ਕੱਲੀ ਕਰਕੇ ਹੌਲੀ ਹੌਲੀ ਕੱਢ ਲੈਣਾ ਆ। ਤੇ ਮੈਂ ਤੁਹਾਨੂੰ ਇਹਨਾਂ ਨੂੰ ਬਾਹਰ ਕੱਢ ਕੇ ਦਿਖਾਉਂਦੀ ਆ, ਕਿੰਨੀਆਂ ਪਿਆਰੀਆਂ ਦੇਖੋ ਜੀ। ਤੇ ਇਹ ਟੇਸਟ ਵੀ ਬਹੁਤ ਲੱਗਦੀਆਂ ਨੇ ਜੀ, ਬਣਾ ਕੇ ਜ਼ਰੂਰ ਦੇਖਿਓ ਤੁਸੀਂ। ਇਹ ਇਸ ਤਰ੍ਹਾਂ ਕ੍ਰਿਸਪੀ ਬਣਦੀਆਂ। ਮੈਂ ਤੇ ਇਦਾਂ ਸ਼ਿਮਲਾ ਮਿਰਚਾਂ ਵੀ ਬਣਾਉਂਦੀ ਰਹਿੰਦੀ ਆ, ਬਾਕੀ ਤੁਸੀਂ ਬਣਾ ਕੇ ਟਰਾਈ ਕਰਿਓ, ਫਿਰ ਤੁਸੀਂ ਵੀ ਦੱਸਿਓ ਕਿ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਦੇਖੋ ਜੀ, ਸਾਡੀ ਸਬਜ਼ੀ ਜਿਹੜੀ ਹੈ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਸੋ ਤੁਸੀਂ ਵੀ ਬਣਾਉਣ ਦੀ ਕੋਸ਼ਿਸ਼ ਕਰਨੀ ਹੈ ਤੇ ਬਣਾ ਕੇ ਜ਼ਰੂਰ ਦੇਖਿਆ ਕਰੋ ਰੈਸਪੀ। ਇਹ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਕ੍ਰਿਸਪੀ ਬਣਦੀਆਂ ਨੇ। ਬਾਕੀ ਜਿੰਨੀਆਂ ਵੀ ਤੁਸੀਂ ਮਤਲਬ ਸਪਾਈਸੀ ਬਣਾਉਣੀਆਂ ਚਾਹੁੰਦੇ ਹੋ ਤੇ ਤੁਹਾਡੇ ਹੈ ਨਾ ਟੇਸਟ ਅਕੋਰਡਿੰਗ ਹੀ ਬਣਨੀਆਂ ਨੇ। ਤੇ ਬਣਾਇਓ ਜ਼ਰੂਰ, ਦੱਸਿਓ ਜ਼ਰੂਰ, ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਤੁਹਾਡੀ ਆਪਣੀ ਕਮਲ, ਮਿਲਦੀ ਹਾਂ ਦੁਬਾਰਾ ਕਿਸੇ ਨੈਕਸਟ ਵਲੌਗ ਦੇ ਨਾਲ।